ਇਹ ਹੈ ਜੀ ਬੱਸ ਸਰਵਿਸ ਸ਼੍ਰੀ ਦਰਬਾਰ ਸਾਹਿਬ। ਰੇਲਵੇ ਸਟੇਸ਼ਨ ਤੋਂ ਇਹ ਫ੍ਰੀ ਬੱਸ ਸੇਵਾ ਚੱਲਦੀ ਆ ਤੇ ਦਰਬਾਰ ਸਾਹਿਬ ਕੋਈ ਇਹਦਾ ਕਿਰਾਇਆ ਨਹੀਂ ਲਿਆ ਜਾਂਦਾ। ਤਾਂ ਹਰ ਦਸ ਮਿੰਟ ਬਾਅਦ ਬੱਸ ਆਉਂਦੀ ਹੈ। ਇਸ ਬੱਸ ਵਿੱਚ ਤੁਸੀਂ ਵੀ ਦਰਬਾਰ ਸਾਹਿਬ ਤੱਕ ਜਾ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀ ਸੀਰੀਜ਼ ਤੁਸੀਂ ਦੇਖ ਰਹੇ ਹੋ amritsar Kapurthala, ਤੇ ਇਸ ਤੋਂ ਬਾਅਦ ਇੱਕ ਹੋਰ ਵੀਡੀਓ ਆਏਗੀ। ਅੱਜ ਅਸੀਂ ਆਏ ਆ ਦਰਬਾਰ ਸਾਹਿਬ। ਸ਼੍ਰੀ ਦਰਬਾਰ ਸਾਹਿਬ ਤਾਂ ਬਹੁਤ ਵਾਰ ਆਈਦਾ, ਲੇਕਿਨ ਅੱਜ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਦਰਬਾਰ ਸਾਹਿਬ ਦੇ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਤੇ ਚੱਲੇ ਹੁਣ ਅਸੀਂ ਅੰਦਰ, ਦਰਬਾਰ ਸਾਹਿਬ ਦੇ ਅੰਦਰ ਆ ਗਏ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਸਾਡੇ ਲਈ ਦਰਬਾਰ ਸਾਹਿਬ ਸਤਿਕਾਰਯੋਗ ਨਾਮ ਤੇ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਇਸ ਨੂੰ golden temple ਆਖਦੀਆਂ ਨੇ, ਕਿਉਂਕਿ ਸੋਨੇ ਨਾਲ ਜੜੇ ਦਰਬਾਰ ਸਾਹਿਬ ਦੇ ਗੁੰਬਦ ਇਸ ਦੀ ਸ਼ਾਨ ਵਧਾਉਂਦੇ ਨੇ, ਇਸ ਲਈ golden temple ਵੀ ਕਿਹਾ ਜਾਂਦਾ ਹੈ। ਚੌਥੇ ਗੁਰੂ ਰਾਮਦਾਸ ਜੀ ਨੇ ਇਸ ਸਰੋਵਰ ਦਾ ਨਿਰਮਾਣ ਕਰਵਾਇਆ ਸੀ ਤੇ ਸਰੋਵਰ ਦਾ ਨਾਮ ਰੱਖਿਆ ਸੀ ਅੰਮ੍ਰਿਤ ਸਰੋਵਰ। ਗੱਲ ਹੈ ਪੰਦਰਾਂ ਸੌ ਸਤੱਤਰ ਦੀ ਤੇ ਉਸ ਤੋਂ ਬਾਅਦ ਰਾਮਦਾਸਪੁਰ ਨੂੰ amritsar ਕਿਹਾ ਜਾਣ ਲੱਗਾ।
ਗੁਰੂ ਰਾਮਦਾਸ ਜੀ ਦੇ ਪੁੱਤਰ ਔਰ ਪੰਜਵੇਂ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦੀ ਦੇਖ ਰੇਖ ਹੇਠ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਜੀ ਦਾ ਨਿਰਮਾਣ ਕੀਤਾ ਗਿਆ। ਇਹ ਕਾਰਜ ਸਮਾਪਤ ਹੋਇਆ ਸੀ ਸੰਨ ਸੋਲਾਂ ਸੌ ਇੱਕ ਵਿੱਚ ਤੇ ਤਿੰਨ ਸਾਲ ਬਾਅਦ ਯਾਨੀ ਸੋਲਾਂ ਸੌ ਚਾਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਤੇ ਪਹਿਲੇ ਹੈੱਡ ਗ੍ਰੰਥੀ ਸਿੰਘ ਵਜੋਂ ਸੇਵਾ ਕੀਤੀ ਬਾਬਾ ਬੁੱਢਾ ਸਾਹਿਬ ਜੀ ਨੇ। ਤੇ ਫਿਰ ਅਫਗਾਨ ਸ਼ਾਸਕ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਸਤਵੰਜਾ ਤੋਂ ਲੈ ਕੇ ਸਤਾਰਾਂ ਸੌ ਬਾਹਠ ਦੇ ਵਿੱਚ ਕਈ ਵਾਰ ਸ਼੍ਰੀ ਹਰਿਮੰਦਰ ਸਾਹਿਬ ਜੀ 'ਤੇ ਹਮਲਾ ਕੀਤਾ ਤੇ ਕਾਫੀ ਨੁਕਸਾਨ ਪਹੁੰਚਾਇਆ ਸੀ। ਫਿਰ ਸਮਾਂ ਆਇਆ ਸੰਨ ਅਠਾਰਾਂ ਸੌ ਇੱਕ ਦਾ। ਸਿੱਖ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਪਹਿਲੇ ਰਾਜਾ ਬਣੇ ਸਿੱਖ ਰਾਜ ਤੇ, ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੀ ਮੁਰੰਮਤ ਤੇ ਹਰਿਮੰਦਰ ਸਾਹਿਬ ਜੀ ਨੂੰ ਨਵਾਂ ਬਣਾਉਣ ਵਿੱਚ ਕਾਫੀ ਯੋਗਦਾਨ ਪਾਇਆ। ਸੰਨ ਅਠਾਰਾਂ ਸੌ ਤੀਹ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਚਾਰ ਸੌ ਕਿਲੋ ਸੋਨਾ ਸ਼੍ਰੀ ਹਰਿਮੰਦਰ ਸਾਹਿਬ ਜੀ ਨੂੰ ਸੇਵਾ ਦਿੱਤੀ। ਉਸ ਸੋਨੇ ਨੂੰ ਗੁੰਮਟ ਦੇ ਉੱਤੇ ਤੇ ਦਰਬਾਰ ਸਾਹਿਬ ਦੇ ਅੰਦਰ ਲਗਾਇਆ ਗਿਆ ਤੇ ਇਹੀ ਕਾਰਨ ਹੈ ਇਸ ਨੂੰ ਸਵਰਨ ਮੰਦਰ ਔਰ golden temple ਕਿਹਾ ਜਾਂਦਾ ਹੈ। ਤੇ ਸਾਲ ਦੋ ਹਜ਼ਾਰ ਚਾਰ ਤੋਂ golden temple ਨੂੰ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੀ ਟੌਪ ਲਿਸਟ ਵਿੱਚ ਰੱਖਿਆ ਹੈ। ਤੇ ਸ਼੍ਰੀ ਹਰਿਮੰਦਰ ਸਾਹਿਬ ਕਈ ਉਤਾਰ ਚੜਾਵ ਦੇਖਣ ਤੋਂ ਬਾਅਦ ਅੱਜ ਵੀ ਕਈ ਸ਼ਤਾਬਦੀਆਂ ਨੂੰ ਆਪਸ ਵਿੱਚ ਜੋੜਦਾ ਹੋਇਆ ਸਮਾਨਤਾ, ਸਦਭਾਵਨਾ ਔਰ ਭਾਈਚਾਰੇ ਦਾ ਸੰਤੇ ਸੰਦੇਸ਼ ਦਿੰਦਾ ਹੈ ਸ਼੍ਰੀ ਹਰਿਮੰਦਰ ਸਾਹਿਬ ਜੀ। ਹੁਣ ਅਸੀਂ ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਪਹਿਲੀ ਵਾਰ ਸੰਨ ਸੋਲਾਂ ਸੌ ਨੌ ਵਿੱਚ ਨਿਰਮਾਣ ਕੀਤਾ ਗਿਆ ਸੀ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ। ਇਹ ਤਖਤਾਂ ਵਿੱਚੋਂ ਇੱਕ ਤਖਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ।
ਸੰਗਤ ਜੀ, ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਨੇ, ਦਰਸ਼ਨਾਂ ਲਈ ਆਏ ਨੇ, ਤਾਂ ਇੱਥੇ ਆ ਕੇ ਬਿਰਾਜਮਾਨ ਹੋਏ ਸੀਗੇ। ਉਹ ਥੜਾ ਸਾਹਿਬ ਗੁਰਦੁਆਰਾ ਸਾਹਿਬ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾ ਨਾਲ ਹੀ ਆ। ਇੱਧਰ ਅਕਾਲ ਤਖਤ ਸਾਹਿਬ ਤੇ ਇੱਥੇ ਵੀ ਅੰਮ੍ਰਿਤ ਸੰਚਾਰ ਜਿਹੜਾ ਵਾ, ਇਹ ਦੀਵਾਨ ਹਾਲ ਆ। ਇੱਥੇ ਹਰ ਐਤਵਾਰ ਤੇ ਬੁੱਧਵਾਰ ਤੇ ਦਿਨ ਬਾਰਾਂ ਵਜੇ, ਦਿਨੇ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੁੰਦਾ ਵਾ। ਇਹ ਆ ਜੀ ਉਹ ਗੁਰਦੁਆਰਾ ਸਾਹਿਬ ਥੜਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਮੱਥਾ ਟੇਕ ਲਿਆ ਜੀ ਦਰਬਾਰ ਸਾਹਿਬ ਤੇ ਤਕਰੀਬਨ ਦੋ ਘੰਟੇ ਤੇ ਚਾਲੀ ਮਿੰਟ ਦਾ ਸਮਾਂ ਲੱਗਾ ਵਾ। ਹੁਣ ਇੱਧਰ ਦਰਸ਼ਨ ਕਰਾਉਣਾ ਮੈਂ ਤੁਹਾਨੂੰ ਬੇਰ ਬਾਬਾ ਬੁੱਢਾ ਸਾਹਿਬ ਜੀ। ਇੱਧਰ ਠੰਡੇ ਜਲ ਦੀਆਂ ਛਬੀਲਾਂ ਵੀ ਲੱਗੀਆਂ ਨੇ।
ਇਸ ਬੇਰ ਹੇਠ ਗੁਰੂ ਘਰ ਦੇ ਸੇਵਕ ਬਾਬਾ ਬੁੱਢਾ ਜੀ ਬੈਠ ਕੇ ਸ੍ਰੀ ਅੰਮ੍ਰਿਤ ਸਰੋਵਰ ਤੇ shri harmandir sahib ਜੀ ਦੀ ਸੇਵਾ ਕਰਾਇਆ ਕਰਦੇ ਸਨ। ਬਾਬਾ ਬੁੱਢਾ ਜੀ ਦਾ ਜਨਮ ਭਾਈ ਸੁੱਗਾ ਰੰਧਾਵਾ ਜੀ ਦੇ ਘਰ ਮਾਤਾ ਗੌਰਾਂ ਜੀ ਦੀ ਕੁੱਖੋਂ ਸੱਤ ਕੱਤਕ ਸੰਮਤ ਪੰਦਰਾਂ ਸੌ ਤਰੇਹਠ ਸੋਲਾਂ ਸੌ ਛੇ ਈਸਵੀ ਨੂੰ ਪਿੰਡ ਕੱਥੂ ਨੰਗਲ, ਜ਼ਿਲ੍ਹਾ amritsar ਵਿਖੇ ਹੋਇਆ। ਸੰਮਤ ਸੋਲਾਂ ਸੌ ਇਕਾਹਠ ਸੋਲਾਂ ਸੌ ਚਾਰ ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸ਼੍ਰੀ ਹਰਿਮੰਦਰ ਸਾਹਿਬ ਅੰਦਰ ਪਹਿਲੀ ਵਾਰ ਪ੍ਰਕਾਸ਼ ਹੋਣ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਨਿਯਤ ਕੀਤਾ ਸੀ। ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਆਪਣੇ ਆਪਦੇ ਹੱਥੀਂ ਗੁਰਤਾ ਗੱਦੀ ਦੀ ਰਸਮ ਅਦਾ ਕੀਤੀ ਸੀ ਬਾਬਾ ਬੁੱਢਾ ਜੀ ਨੇ। ਜਦੋਂ ਚੌਦਾਂ ਮੱਘਰ ਸੰਮਤ ਸੋਲਾਂ ਸੌ ਅਠਾਸੀ ਸੋਲਾਂ ਸੌ ਇਕੱਤੀ ਈਸਵੀ ਨੂੰ ਪਿੰਡ ਰਮਦਾਸ ਵਿਖੇ ਬਾਬਾ ਬੁੱਢਾ ਜੀ ਦਾ ਅਕਾਲ ਚਲਾਣਾ, ਜਦੋਂ ਬਾਬਾ ਬੁੱਢਾ ਜੀ ਅਕਾਲ ਚਲਾਣਾ ਕਰ ਗਏ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਇਸ ਮਹਾਨ ਸ਼ਖਸੀਅਤ, ਮਹਾਨ ਪੁਰਸ਼ ਦਾ ਅੰਤਿਮ ਸੰਸਕਾਰ ਕੀਤਾ। ਸਤਾਰਾਂ ਸੌ ਤਰਿਆਸੀ ਈਸਵੀ ਵਿੱਚ ਜਦੋਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਆਪਣੇ ਸਾਥੀਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਤੇ ਹੋਰ ਸਿੰਘਾਂ ਨਾਲ ਮਿਲ ਕੇ ਲਾਲ ਕਿਲ੍ਹੇ ਨੂੰ ਜਿੱਤਿਆ ਤਾਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਤਖਤੇ ਹਾਊਸ ਦੀ ਉਹ ਸਿਲ ਜਿਸ ਤੇ ਬਿਠਾ ਕੇ ਮੁਗਲ ਬਾਦਸ਼ਾਹ ਦੀ ਤਾਜਪੋਸ਼ੀ ਕੀਤੀ ਜਾਂਦੀ ਸੀ, ਇਸੇ ਸਿਲ ਤੇ ਬੈਠ ਕੇ ਔਰੰਗਜ਼ੇਬ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਲਈ ਹੁਕਮ ਜਾਰੀ ਕੀਤੇ ਸਨ। ਇੱਥੇ ਹੀ ਅੰਦਰ ਉਹ ਸਿਲ ਹੈ ਜਿਸ ਨੂੰ ਤਖਤ ਨਾਲੋਂ ਉਖੇੜ ਕੇ ਸੰਗਲਾਂ ਤੇ ਰੱਸਿਆਂ ਦੇ ਨਾਲ ਜੋੜ ਕੇ ਸ੍ਰੀ amritsar ਸਾਹਿਬ ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਰਬਾਰ ਸਾਹਿਬ ਦੀ ਹਦੂਦ ਅੰਦਰ ਲਿਆਂਦਾ ਗਿਆ ਸੀਗਾ। ਇੱਥੇ ਹੀ ਹੈ ਜੀ ਉਹ ਸਿਲ, ਜੋ ਅੱਜ ਵੀ delhi ਤਖਤ ਤੇ ਸਿੰਘਾਂ ਦੀ ਜਿੱਤ ਦੇ ਪ੍ਰਤੀਕ ਵਜੋਂ ਇਸ ਬੁੰਗੇ ਵਿਖੇ ਮੌਜੂਦ ਹੈ ਉਹ ਸਿਲ। ਸੰਮਤ ਸੋਲਾਂ ਸੌ ਸੈਂਤੀ ਸੰਨ ਪੰਦਰਾਂ ਸੌ ਅੱਸੀ ਈਸਵੀ ਜਦੋਂ ਬੀਬੀ ਰਜਨੀ ਨੇ ਟੋਕਰਾ ਇਸ ਬੇਰੀ ਜੀ ਦੀ ਛਾਂ ਹੇਠ ਰੱਖ ਕੇ ਬੀਬੀ ਪ੍ਰਸ਼ਾਦੇ ਲੈਣ ਲਈ ਤੁੰਗ ਪਿੰਡ ਜਦ ਗਈ ਤਾਂ ਪਿੱਛੋਂ ਪਿੰਗਲੇ ਪਤੀ ਨੂੰ ਅਦਭੁਤ ਨਜ਼ਾਰਾ ਡਿੱਠਾ, ਦੇਖਿਆ ਕਿ ਕਾਲੇ ਕਾਂ ਸਰੋਵਰ ਵਿੱਚ ਟੁੱਭੀ ਲਾ ਕੇ ਹੰਸ ਬਣ ਕੇ ਉੱਡਦੇ ਜਾ ਰਹੇ ਨੇ।
ਇਹ ਤੱਕ ਸਾਹਸ ਕਰਕੇ ਉਸਨੇ ਵੀ ਬੇਰੀ ਦੀ ਥਾਂ ਦੀਆਂ ਜੜ੍ਹਾਂ ਦੇ ਆਸਰੇ ਨਾਲ ਸਰੋਵਰ ਵਿੱਚ ਟੁੱਬੀ ਲਾਈ। ਗੁਰੂ ਜੀ ਦੀ ਕਿਰਪਾ ਨਾਲ ਉਸ ਦੀ ਦੇਹ ਅਰੋਗ ਹੋ ਗਈ। ਬੀਬੀ ਨੇ ਵਾਪਸ ਆ ਕੇ ਜਦ ਆਪਣੇ ਪਿੰਗਲੇ ਪਤੀ ਦੀ ਥਾਂ ਖੂਬਸੂਰਤ ਨੌਜਵਾਨ ਨੂੰ ਦੇਖਿਆ ਤਾਂ ਉਸ ਨੂੰ ਸ਼ੰਕਾ ਹੋਇਆ ਕਿ ਸ਼ਾਇਦ ਇਸ ਨੌਜਵਾਨ ਨੇ ਉਸ ਦੇ ਪਿੰਗਲੇ ਪਤੀ ਨੂੰ ਮਾਰ ਦਿੱਤਾ ਹੈ। ਜਦ ਇਹ ਮਸਲਾ ਸੰਤੋਖਸਰ ਦੀ ਸੇਵਾ ਕਰਵਾ ਰਹੇ ਸ੍ਰੀ ਗੁਰੂ ਰਾਮਦਾਸ ਜੀ ਪਾਸ ਪੁੱਜਾ ਤਾਂ ਉਹਨਾਂ ਬੀਬੀ ਦੀ ਸ਼ੰਕਾ ਨਿਵਰਤ ਕਰਦਿਆਂ ਕਿਹਾ ਕਿ ਬੀਬੀ, ਤੇਰੀ ਸੇਵਾ, ਸ਼ਰਧਾ, ਦ੍ਰਿੜਤਾ ਅਤੇ ਇਸ ਸਥਾਨ ਦੀ ਸ਼ਕਤੀ ਸਦਕਾ ਤੇਰਾ ਪਿੰਗਲਾ ਪਤੀ ਅਰੋਗ ਹੋ ਗਿਆ ਹੈ। ਗੁਰੂ ਜੀ ਨੇ ਆਪ ਇਸ ਸਥਾਨ ਦਾ ਨਾਮ ਦੁੱਖ ਭੰਜਨੀ ਸਾਹਿਬ ਰੱਖਿਆ ਸੀ। ਇਹ ਹੈ ਜੀ ਥੜਾ ਸਾਹਿਬ। ਇਸ ਸਥਾਨ ਤੇ ਸੰਮਤ ਸੋਲਾਂ ਸੌ ਚੌਂਤੀ ਸੰਨ ਪੰਦਰਾਂ ਸੌ ਸਤੱਤਰ ਈਸਵੀ ਨੂੰ ਸ੍ਰੀ ਗੁਰੂ ਰਾਮਦਾਸ ਜੀ ਬਿਰਾਜਮਾਨ ਹੁੰਦੇ ਸਨ ਤੇ ਅੰਮ੍ਰਿਤ ਸਰੋਵਰ ਦੀ ਖੁਦਾਈ ਕਰਵਾਇਆ ਕਰਦੇ ਸਨ। ਸੰਮਤ ਸੋਲਾਂ ਸੌ ਪੰਤਾਲੀ ਸੰਨ ਪੰਦਰਾਂ ਸੌ ਅਠਾਸੀ ਈਸਵੀ ਨੂੰ ਜਦੋਂ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖੀ ਗਈ ਸੀ, ਸ੍ਰੀ ਗੁਰੂ ਅਰਜਨ ਦੇਵ ਜੀ shri harmandir sahib ਦੇ ਨਿਰਮਾਣ ਔਰ ਸਰੋਵਰ ਨੂੰ ਪੱਕਾ ਕਰਦੇ ਸਮੇਂ ਇਸੇ ਹੀ ਸਥਾਨ ਤੇ ਬੈਠ ਕੇ ਸੇਵਾ ਦੀ ਨਿਗਰਾਨੀ ਕਰਦੇ ਹੁੰਦੇ ਸਨ ਤੇ ਸੰਗਤਾਂ ਨੂੰ ਸਿੱਖੀ ਦਾ ਉਪਦੇਸ਼ ਦਿੰਦੇ ਹੁੰਦੇ ਸਨ ਤੇ ਸਵੇਰੇ ਸ਼ਾਮ ਦਾ ਦੀਵਾਨ ਵੀ ਇੱਥੇ ਹੀ ਲੱਗਦਾ ਹੁੰਦਾ ਸੀਗਾ।
ਲਓ ਜੀ ਸੰਗਤ ਜੀ, ਮੱਥਾ ਟੇਕ ਲਿਆ ਵਾ, ਦਰਸ਼ਨ ਕਰ ਲਿਆ ਰੱਜ ਰੱਜ ਕੇ। ਗੁਰੂ ਰਾਮਦਾਸ ਪਾਤਸ਼ਾਹ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਲੈ ਲਈਆਂ ਨੇ। ਹੁਣ ਅਸੀਂ ਚੱਲਦੇ ਹਾਂ ਤੇ ਲੰਗਰ ਛਕਦੇ ਹਾਂ। ਤੇ ਅੱਜ ਤਕਰੀਬਨ ਕਾਫੀ ਟ੍ਰਿਪ ਜਿਹੜੇ ਆ ਸਕੂਲਾਂ ਦੇ ਵੀ ਆਏ ਨੇ, ਸਕੂਲਾਂ ਦੇ ਟ੍ਰਿਪ ਵੀ ਬਹੁਤ ਕਾਫੀ ਨੇ ਤੇ ਛੋਟੇ ਛੋਟੇ ਬੱਚੇ ਕਾਲਜ ਦੇ ਟ੍ਰਿਪ। ਸ਼ਨੀਵਾਰ ਹੋਣ ਕਰਕੇ ਕਾਫੀ ਸੰਗਤ ਸੀਗੀ। ਤੇ ਹੁਣ ਅਸੀਂ ਲੰਗਰ ਛਕੀਏ। ਇਸ ਪਾਸੇ ਹੈ ਜੀ ਬੁੰਗਾ ਰਾਮਗੜੀਆ। ਤੇ ਅਗਲੀ ਵਾਰ ਕਿਤੇ ਬੁੰਗਾ ਰਾਮਗੜੀਆ ਵੀ ਜਾਵਾਂਗੇ। ਹੁਣ ਅਸੀਂ ਲੰਗਰ ਛਕਦੇ ਹਾਂ ਤੇ ਵਾਪਸ ਚੱਲੀਏ।
ਇਹ ਹੈ ਜੀ ਲੰਗਰ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ ਦੀ ਲੰਗਰ ਹਾਲ। ਇਹ ਲੰਗਰ ਪੰਦਰਵੀਂ ਸਦੀ ਤੋਂ, guru nanak dev ji ਦੇ ਵੇਲੇ ਤੋਂ ਇਹ ਪ੍ਰਥਾ ਚੱਲਦੀ ਆ ਰਹੀ ਹੈ। ਇਹ ਇੱਕੋ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਇੱਕੋ ਛੱਤ ਥੱਲੇ ਜਾਤ ਪਾਤ ਭੇਦ ਭਾਵ ਕੀਤੇ ਬਗੈਰ ਬੜੀ ਸ਼ਰਧਾ ਨਾਲ ਲੰਗਰ ਛਕਾਇਆ ਜਾਂਦਾ ਹੈ। ਇਹ ਦੁਨੀਆ ਦਾ ਸਭ ਤੋਂ ਵੱਡਾ ਕਿਚਨ ਹੈ, ਜਿੱਥੇ ਰੋਜ਼ਾਨਾ ਇੱਕ ਲੱਖ ਲੋਕਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਇਹ ਸੇਵਾ ਚੌਵੀ ਘੰਟੇ ਸਾਲ ਦੇ ਤਿੰਨ ਸੌ ਪੈਂਹਠ ਦਿਨ ਚੱਲਦੀ ਰਹਿ ਚੱਲਦੀ ਹੈ। ਬਹੁਤ ਆਦਰ ਭਾਵ ਨਾਲ ਲੰਗਰ ਛਕਾਇਆ ਜਾਂਦਾ ਹੈ ਇੱਥੇ। ਇਹ ਹੈ ਜੀ ਲੰਗਰ ਗੁਰੂ ਰਾਮਦਾਸ ਜੀ।
ਇਹ ਸੀ ਜੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਅਸਥਾਨ, ਤੇ ਦਰਸ਼ਨ ਕੀਤੇ ਆ ਤੇ ਦਰਸ਼ਨ ਕਰਵਾਏ ਆ। ਇਤਿਹਾਸ ਥੋੜਾ ਬਹੁਤਾ ਦੱਸਣ ਦੀ ਕੋਸ਼ਿਸ਼ ਕੀਤੀ ਆ ਤੇ ਕਦੋਂ ਗੁਰਦੁਆਰਾ ਸਾਹਿਬ ਦੀ ਦਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਕਦੋਂ ਇੱਥੇ ਸੇਵਾ ਕਰਵਾਈ ਸੀਗੀ। ਤੇ ਇਸ ਟਾਈਮ ਮੈਂ ਬਾਹਰ ਨਿਕਲ ਆਇਆ ਵਾਂ ਤੇ ਹੁਣ ਅਸੀਂ ਇੱਥੋਂ ਚੱਲਦੇ ਹਾਂ ਤੇ ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਹਾਂ ਇਸੇ ਹੀ ਸਥਾਨ ਤੇ, ਇੱਥੇ ਹੀ ਥੋੜੀ ਦੂਰ। ਜੁੜੇ ਰਹੋ ਤੇ ਅਗਲੀ ਇੱਕ ਵੀਡੀਓ ਸਾਡੀ ਹੋਰ ਆਏਗੀ ਐਂਡ ਤੇ, ਔਰ ਉਸ ਤੋਂ ਬਾਅਦ ਅਗਲੀ ਸੀਰੀਜ਼ ਸ਼ੁਰੂ ਕਰਾਂਗੇ। ਧੰਨਵਾਦ, ਜੁੜੇ ਰਹੋ ਇੱਕ ਵੀਡੀਓ ਹੋਰ ਇਸ ਸੀਰੀਜ਼ ਦੇ ਵਿੱਚ। ਧੰਨਵਾਦ, ਰੱਬ ਰਾਖਾ।